ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਦੇਖ ਰਹੇ ਹੋ ਜਿਸ ਜਗ੍ਹਾ 'ਤੇ ਪਾਣੀ ਆਇਆ, ਫਲੱਡ ਆਏ, ਅਤੇ ਅਸੀਂ ਉੱਥੇ ਜਾ ਕੇ ਖੁਦ ਇਹ ਦੇਖ ਕੇ ਆਏ ਸਾਰਾ। ਇਹ ਫਿਰੋਜ਼ਪੁਰ ਤੋਂ ਜਦੋਂ ਉੱਪਰਲੇ ਪਾਸੇ ਜਾਈਦਾ, ਉਸ ਪਾਸੇ ਵੱਲ ਪੱਲਾ ਮੇਘਾ ਜਿਹੜਾ ਮੇਨ ਪਿੰਡ ਪੈਂਦਾ ਅਤੇ ਉੱਪਰਲੇ ਬਹੁਤ ਸਾਰੇ ਪਿੰਡ, ਇਸ ਪਾਸੇ ਨੂੰ ਬਹੁਤ ਘੱਟ ਜਿਹੜਾ ਸੰਗਤ ਪਹੁੰਚੀ ਆ। ਤੁਸੀਂ ਦੇਖ ਸਕਦੇ ਹੋ ਹਜੇ ਵੀ ਪਾਣੀ ਦੇ ਵਿੱਚ ਕੁਝ ਘਰ ਜਿਹੜੇ ਡੁੱਬੇ ਹੋਏ ਨੇ, ਫਸਲ ਜਿਹੜੀ ਆ ਬਿਲਕੁਲ ਖਤਮ ਹੋ ਚੁੱਕੀ ਆ। ਤੋ ਇਸ ਜਗ੍ਹਾ 'ਤੇ ਸੰਤ ਬਾਬਾ ਲੱਖਾ ਸਿੰਘ ਜੀ Nanaksar ਕਲੇਰਾਂ ਵਾਲੇ ਔਰ ਸੰਗਤਾਂ ਦੇ ਵੱਲੋਂ ਜਿਹੜੀ ਆ ਸੇਵਾ ਲੈ ਕੇ ਪਹੁੰਚੇ ਸੀ। ਜੋ ਉਹਨਾਂ ਦੀ ਜ਼ਰੂਰਤ ਸੀ, ਉਸ ਜ਼ਰੂਰਤ ਨੂੰ ਦੇਖਦਿਆਂ ਹੋਇਆਂ ਜਿਵੇਂ ਬੱਚਿਆਂ ਦੇ ਕੁਝ ਡਾਇਪਰ ਮੱਛਰ ਵਾਸਤੇ, ਕਿਉਂਕਿ ਇਹਦੇ ਵਿੱਚ ਮੱਛੀਆਂ ਮਰ ਚੁੱਕੀਆਂ ਨੇ ਪਾਣੀ ਦੇ ਵਿੱਚ ਅਤੇ ਬਹੁਤ ਜ਼ਿਆਦਾ ਬਦਬੂ ਵੀ ਆ ਰਹੀ ਆ ਔਰ ਜਿਹੜਾ ਮੱਛਰ ਵਗੈਰਾ ਕਾਫੀ ਪੈਦਾ ਹੋ ਗਿਆ। ਉੱਥੇ ਕੁਝ ਚੱਪਲਾਂ, ਮੱਛਰ ਦੀਆਂ ਦਵਾਈਆਂ, ਬੱਚਿਆਂ ਦੇ ਡਾਇਪਰ ਔਰ ਬੀਬੀਆਂ ਦੇ ਪੈਡ ਵਗੈਰਾ ਅਤੇ ਹੋਰ ਕਈ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਸੀ, ਫੰਗਲ ਵਗੈਰਾ ਦੀ ਔਰ ਖਾਂਸੀ ਵਗੈਰਾ ਦੀਆਂ ਜਿਹੜੀਆਂ ਦਵਾਈਆਂ, ਉਹ ਦਵਾਈਆਂ ਵੀ ਵੰਡੀਆਂ ਗਈਆਂ, ਕਿਉਂਕਿ ਜ਼ਰੂਰਤ ਜਿਹੜੀ ਚੀਜ਼ ਦੀ ਹੋਵੇ ਉਹ ਚੀਜ਼ ਜਿਹੜੀ ਆ ਜ਼ਰੂਰੀ ਆ। ਤੋ ਸੰਗਤ ਨੂੰ ਵੀ ਬੇਨਤੀ ਆ ਕਿ ਇਸ ਇਲਾਕੇ ਦੇ ਵਿੱਚ ਬਹੁਤ ਘੱਟ ਜਿਹੜੀ ਸੇਵਾ ਪਹੁੰਚੀ ਆ ਅਤੇ ਜਿਹੜੇ ਜਾਣਨਾ ਚਾਹੁੰਦੇ ਨੇ ਉਹ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਨੇ ਅਤੇ ਤੁਸੀਂ ਆਪ ਜਾ ਕੇ ਵੀ ਦੇਖ ਸਕਦੇ ਹੋ। ਹਜੇ ਵੀ ਇਸ ਇਲਾਕੇ ਦੇ ਵਿੱਚ ਜਿਹੜੀ ਆ ਪਸ਼ੂਆਂ ਵਾਸਤੇ ਜਿਹੜੀ ਤੂੜੀ ਵਗੈਰਾ ਹੁੰਦੀ ਆ ਉਹਦੀ ਜ਼ਰੂਰਤ ਆ ਔਰ ਇਹਨਾਂ ਨੂੰ ਡੀਜ਼ਲ ਦੀ ਵੀ ਜ਼ਰੂਰਤ ਪੈਣੀ ਆ ਥੋੜ੍ਹੀ ਅੱਗੇ ਜਾ ਕੇ, ਕਿਉਂਕਿ ਦਰਿਆ ਨੇ ਤਕਰੀਬਨ 6-6 ਫੁੱਟ ਜਿਹੜੀ ਰੇਤਾ ਹੈ ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਸੁੱਟੀ ਆ ਅਤੇ ਇਸ ਕਰਕੇ ਇਸ ਚੀਜ਼ ਦੀ ਵੀ ਜਿਹੜੀ ਜ਼ਰੂਰਤ ਆ ਇਹਨਾਂ ਨੂੰ ਪੈਣੀ ਆ। ਤੋ ਇਹ ਸੇਵਾਦਾਰ ਜਿਹੜੇ ਆ ਦਿੱਲੀ ਤੋਂ ਆਏ ਸੀ, ਸਾਡੇ ਨਾਲ ਸੇਵਾ ਕਰ ਰਹੇ ਨੇ। ਜਿਹੜਾ ਜ਼ਰੂਰਤ ਦਾ ਸਮਾਨ ਆ ਅਤੇ ਦੇਖ ਕੇ, ਕਿਉਂਕਿ ਆਪਾਂ ਜਿਹੜੇ ਬਾਹਰੋਂ ਅੰਦਰੋਂ ਦੇਖਦੇ ਹਾਂ, ਅਸਲੀ ਪਤਾ ਉੱਥੇ ਜਾ ਕੇ ਲੱਗਦਾ ਹੈ ਕਿ ਉਹਨਾਂ ਲੋਕਾਂ ਦੇ ਜਿਹੜੇ ਇਸ ਵੇਲੇ ਕੀ ਹਾਲ ਜਿਹੜੇ ਆ ਉਹ ਬਣ ਚੁੱਕੇ ਆ।
ਇੰਨੀ ਜ਼ਿਆਦਾ ਜਿਹੜੀ ਬਦਬੂ, ਕਿਉਂਕਿ ਜਿਹੜੀ ਫਸਲ ਹੈ ਝੋਨੇ ਦੀ ਉਹ ਵੀ ਗਲ ਗਈ ਔਰ ਉਹਦੇ ਵਿੱਚ ਫਿਰ ਮੱਛੀਆਂ ਜਿਹੜੀਆਂ ਨੇ ਉਹ ਮਰੀਆਂ ਹੋਣ ਕਾਰਨ ਅਤੇ ਜਿਹੜੀ ਬਹੁਤ ਹੀ ਜ਼ਿਆਦਾ ਜਿਹੜੀ ਆ ਗੰਦੀ ਸਮੈਲ ਜਿਹੜੀ ਆ ਇੱਥੋਂ ਆ ਰਹੀ ਆ। ਖੜ੍ਹਨਾ ਵੀ ਜਿਹੜਾ ਨਾ ਇੱਥੇ ਉਹ ਮੁਸ਼ਕਿਲ ਹੋ ਰਿਹਾ ਸੀ, ਪਰ ਫਿਰ ਵੀ ਇਹ ਧੰਨ ਨੇ ਜਿਹੜੇ ਲੋਕ ਨੇ। ਔਰ ਇਹਨਾਂ ਦੇ ਵਿੱਚ ਅਸੀਂ ਇਹ ਵੀ ਚੀਜ਼ ਦੇਖੀ ਆ ਵੀ ਜਿਨ੍ਹਾਂ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹੀ ਜਿਹੜੀ ਆ ਚੀਜ਼ ਉਹ ਸੰਗਤਾਂ ਨੇ ਲਈ ਆ। ਜਿਵੇਂ ਕਿ ਜਿਨ੍ਹਾਂ ਨੂੰ ਚੱਪਲਾਂ ਦੀ ਜ਼ਰੂਰਤ ਸੀ ਉਹਨਾਂ ਨੇ ਚੱਪਲਾਂ ਲੈ ਲਈਆਂ, ਜੋੜੇ। ਜਿਨ੍ਹਾਂ ਨੂੰ ਦਵਾਈਆਂ ਦੀ ਜ਼ਰੂਰਤ ਸੀ ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ। ਅਤੇ ਮੱਛਰ ਵਗੈਰਾ ਵਾਲੀਆਂ ਜਿਹੜੀਆਂ ਆਲ ਆਊਟ ਵਗੈਰਾ ਉਹ ਜਿਹੜੀਆਂ ਨੇ ਦਿੱਤੀਆਂ ਗਈਆਂ। ਪਰ ਫਿਰ ਵੀ ਜਿਹੜੇ ਲੋਕ ਨੇ ਮਨ ਦੇ ਵਿੱਚ ਇਹਨਾਂ ਦੇ ਬੜਾ ਉਤਸ਼ਾਹ, ਹਰੇਕ ਜਿੱਥੇ ਵੀ ਅਸੀਂ ਜਾਂਦੇ ਰਹੇ ਹਾਂ, ਤੁਸੀਂ ਚਾਹ ਪੀ ਕੇ ਜਾਇਓ, ਤੁਸੀਂ ਪ੍ਰਸ਼ਾਦਾ ਛਕ ਕੇ ਜਾਇਓ, ਇੰਨਾ ਜ਼ਿਆਦਾ ਪਿਆਰ। ਅਤੇ ਫਿਰ ਨਾਲ ਦੀ ਨਾਲ ਇਹ ਵੀ ਵੀ ਇਹ ਚੀਜ਼ ਦੀ ਸਾਨੂੰ ਜ਼ਰੂਰਤ ਨਹੀਂ ਜੀ, ਅਤੇ ਅਸੀਂ ਉੱਥੇ ਜ਼ਰੂਰਤ ਵੀ ਪੁੱਛੀ ਆ, ਕਿਉਂਕਿ ਜਿਹੜੀ ਚੀਜ਼ ਦੀ ਜ਼ਰੂਰਤ ਹੋਵੇ ਅਤੇ ਯਤਨ ਕਰਾਂਗੇ ਅੱਗੇ ਵੀ, ਕਿਉਂਕਿ ਪਹਿਲਾਂ ਵੀ ਸੇਵਾਦਾਰ ਜਿਹੜੇ ਆ ਕਾਫੀ ਪਹਿਲਾਂ ਪ੍ਰਸ਼ਾਦੇ ਪਾਣੀ ਦੀ ਸੇਵਾ ਚੱਲਦੀ ਰਹੀ ਆ। ਹੁਣ ਇਹਨਾਂ ਚੀਜ਼ਾਂ ਦੀ ਜ਼ਰੂਰਤ ਸੀ, ਸੋ ਇਹ ਚੀਜ਼ਾਂ ਲਿਆਂਦੀਆਂ ਗਈਆਂ। ਅਤੇ ਹੋਰ ਵੀ ਅੱਗੇ ਜਿਹੜੀ ਜ਼ਰੂਰਤ ਇਹਨਾਂ ਦੀ ਹੋਏਗੀ, ਕਿਉਂਕਿ ਵੱਡੀ ਜਿਹੜੀ ਜ਼ਰੂਰਤ ਆ ਉਹ ਡੀਜ਼ਲ ਦੀ ਪੈਣੀ ਆ। ਔਰ ਮੈਂ ਇਹ ਵੀ ਦੱਸ ਦੇਵਾਂ ਕਿ ਜਿਸ ਪਾਸੇ ਵੱਲ ਜ਼ਿਆਦਾ ਸੰਗਤ ਜਾ ਰਹੀ ਆ, ਕਿਉਂਕਿ ਕਈਆਂ ਨੂੰ ਪਤਾ ਵੀ ਨਹੀਂ ਚਲੋ ਹੁੰਦਾ ਇਸ ਇਲਾਕੇ ਦਾ, ਅਤੇ ਉੱਥੇ ਬੇਅੰਤ ਰਸ਼ ਨਾ ਤੁਸੀਂ ਇੱਧਰ ਦੇਖ ਸਕਦੇ ਹੋ। ਜਦੋਂ ਅਸੀਂ ਇੱਧਰ ਆਏ ਸੀ ਤਾਂ ਇੱਧਰ ਮਤਲਬ ਹੋਰ ਕੋਈ ਵੀ ਜਿਹੜਾ ਸੇਵਾਦਾਰ ਸੰਗਤ ਜਿਹੜੀ ਇਸ ਪਾਸੇ ਨਹੀਂ ਸੀ। ਜਿਸ ਇਲਾਕੇ ਦੇ ਵਿੱਚ ਫਿਰੋਜ਼ਪੁਰ ਦੇ ਉੱਪਰਲਾ ਪਾਸਾ ਜਿਹੜਾ ਹੈ, ਇੱਕ ਤਾਂ ਹੁਸੈਨੀ ਵਾਲਾ ਬਾਰਡਰ ਆ, ਉਹ ਥੋੜ੍ਹਾ ਅੱਗੇ ਲੰਘ ਜਾਂਦਾ, ਅਤੇ ਹੁਸੈਨੀ ਵਾਲੇ ਬਾਰਡਰ ਤੋਂ ਜਦੋਂ ਪਿੱਛੇ ਨੂੰ ਆਈਏ ਅੰਮ੍ਰਿਤਸਰ ਸਾਈਡ ਨੂੰ, ਇਹ ਉਹ ਵਿਚਾਲੇ ਸੈਂਟਰ ਜਿਹਾ ਪੈਂਦਾ ਫਿਰੋਜ਼ਪੁਰ ਸ਼ਹਿਰ ਦੇ ਬਿਲਕੁਲ ਉੱਪਰਲੇ ਪਾਸੇ ਦਾ ਜਿਹੜਾ ਇਹ ਏਰੀਆ ਹੈ। ਤੋ ਬੇਨਤੀ ਹੈ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਸਹਿਯੋਗ ਕਰੋ। ਜਿਨ੍ਹਾਂ ਨੂੰ ਜ਼ਰੂਰਤ ਆ ਅਸੀਂ ਨਾਲ ਜਾ ਕੇ ਵੀ ਤੁਹਾਡੇ ਜਿਹੜੇ ਆ ਤੁਸੀਂ ਆਪ ਜਾ ਕੇ ਨਾਲ ਜਿਹੜੀ ਆ ਸੇਵਾ ਉਹ ਕਰ ਸਕਦੇ ਹੋ। ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਵੇਂ ਉਵੇਂ ਜਿਹੜੀ ਸੇਵਾ ਉਹ ਕੀਤੀ ਜਾਵੇ।
ਸੋ ਫਿਰ ਇਹ ਬੇਨਤੀ ਆ, ਕਿਉਂਕਿ ਖਾਸ ਕਰਕੇ ਉਹ ਵੀਰਾਂ ਨੇ ਕਿਹਾ ਸੀ ਕਿ ਵੀਡੀਓ ਦੇ ਵਿੱਚ ਤੁਸੀਂ ਇਹ ਚੀਜ਼ ਜ਼ਰੂਰ ਦੱਸ ਦਿਓ ਵੀ ਜਿਹੜੀ ਖਾਸ ਕਰਕੇ ਜ਼ਰੂਰਤ ਆ ਉਹ ਤੂੜੀ ਵਗੈਰਾ ਦੀ ਆ ਪਸ਼ੂਆਂ ਵਾਸਤੇ, ਔਰ ਉੱਥੇ ਦੂਜਾ ਜਿਹੜੀ ਆ ਡੀਜ਼ਲ ਵਾਸਤੇ, ਕਿਉਂਕਿ ਉਹ ਚੀਜ਼ ਦੀ ਜਿਹੜੀ ਜ਼ਰੂਰਤ ਆ ਹੁਣ ਜ਼ਿਆਦਾਤਰ ਪੈਣੀ ਆ। ਜਿਹੜੇ ਇਹ ਬਿਲਕੁਲ ਅਖੀਰਲਾ ਜਿਹੜਾ ਪਿੰਡ ਆ, ਬਿਲਕੁਲ ਬੰਨ ਦੇ ਅੰਦਰ ਦਰਿਆ ਦੇ, ਹੁਣ ਬੇਸ਼ੱਕ ਪਾਣੀ ਉਤਰ ਗਿਆ ਪਿੰਡ ਦੇ ਵਿੱਚੋਂ, ਪਰ ਇਸ ਪਿੰਡ ਦੇ ਵਿੱਚ ਤਕਰੀਬਨ 8-8 ਫੁੱਟ ਪਾਣੀ ਸੀ। ਹਲੇ ਵੀ ਜ਼ਮੀਨਾਂ ਦੇ ਵਿੱਚ ਤਾਂ ਕਾਫੀ ਪਾਣੀ ਆ, ਤੁਸੀਂ ਇਹ ਦੇਖ ਸਕਦੇ ਹੋ। ਜਾ ਰਹੇ ਸੀ ਰਸਤੇ ਦੇ ਵਿੱਚ, ਇਹ ਜਿਹੜੀ ਫਸਲ ਆ ਬਿਲਕੁਲ ਖਤਮ ਹੋ ਚੁੱਕੀ ਆ। ਕਈ ਐਸੇ ਵੀ ਨੇ ਜਿਨ੍ਹਾਂ ਦੀ ਵਿਚਾਰਿਆਂ ਦੀ ਥੋੜ੍ਹੀ ਫਸਲ ਸੀ। ਇਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਹੜੀ ਫਸਲ ਆ ਉਹ ਖਤਮ ਹੋ ਚੁੱਕੀ ਆ। ਕਈ ਐਸੇ ਵੀ ਸੀ ਜਿਨ੍ਹਾਂ ਦੀ ਵਿਚਾਰਿਆਂ ਦੀ 30-30, 40-40 ਕਿੱਲੇ ਦੀ ਫਸਲ ਆ ਬਿਲਕੁਲ ਖਤਮ ਹੋ ਗਈ, ਕਿਉਂਕਿ ਬਹੁਤ ਹੀ ਜਿਹੜੀ ਆ ਠੇਕੇ 'ਤੇ ਲੈ ਕੇ ਵੀ ਤੁਹਾਨੂੰ ਪਤਾ ਜਿਹੜੀ ਖੇਤੀ ਕਰਦੇ ਆ, ਅਤੇ ਉਹ ਜਿਹੜੇ 2-4 ਕਿੱਲਿਆਂ ਵਾਲੇ ਆ ਉਹਨਾਂ ਵਾਸਤੇ ਵੀ ਬੜੀ ਜਿਹੜੀ ਮੁਸ਼ਕਿਲ ਬਣ ਜਾਂਦੀ ਹੈ। ਚਲੋ ਗੁਰੂ ਸਾਹਿਬ ਜੀ ਕਿਰਪਾ ਕਰਨ, ਫਿਰ ਵੀ ਇਹ ਜਿਹੜੇ ਲੋਕ ਨੇ ਚੜ੍ਹਦੀ ਕਲਾ ਦੇ ਵਿੱਚ ਨੇ ਅਤੇ ਬੜੇ ਹੀ ਪਿਆਰ ਦੇ ਨਾਲ ਉਹਨਾਂ ਨੇ ਜਿਹੜੀ ਆ ਸਾਡੀ ਵੀ ਸੇਵਾ ਕੀਤੀ। ਜਿਸ ਘਰੇ ਵੀ ਜਾਂਦੇ ਸੀ, ਜਿਸ ਜਗ੍ਹਾ 'ਤੇ ਵੀ ਜਾਂਦੇ ਸੀ, ਪ੍ਰਸ਼ਾਦਾ ਪਾਣੀ, ਚਾਹ ਪਾਣੀ ਤੁਸੀਂ ਛਕ ਕੇ ਜਾਇਓ, ਇੱਦਾਂ ਹੀ ਪਿਆਰ ਦੇ ਨਾਲ। ਅਤੇ ਦਵਾਈ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਇਸ ਇਲਾਕੇ ਦੇ ਵਿੱਚ ਥੋੜ੍ਹੀ ਜਿਹੀ ਫੰਗਲ ਦੀ ਬਿਮਾਰੀ ਜਿਹੜੀ ਆ ਹੁਣ ਫੈਲਣੀ ਸ਼ੁਰੂ ਹੋ ਗਈ ਆ, ਅਤੇ ਦਵਾਈਆਂ ਲੈ ਕੇ ਆਉਂਦੀਆਂ ਸੀ, ਹੋਰ ਖਾਂਸੀ ਵਗੈਰਾ ਦੀ ਦਵਾਈ, ਬੁਖਾਰ ਵਗੈਰਾ ਦੀ ਦਵਾਈ ਜਿਹੜੀ ਆ ਉਹ ਲੈ ਕੇ ਆਉਂਦੀ ਸੀ, ਕਿਉਂਕਿ ਥੋੜ੍ਹੇ ਜਿਹੜੇ ਛੋਟੇ ਬੱਚੇ ਹੁੰਦੇ ਆ ਉਹਨਾਂ ਨੂੰ ਥੋੜ੍ਹੀ ਜਿਹੀ ਜਿਹੜੀ ਮੁਸ਼ਕਿਲ ਆਉਂਦੀ ਆ। ਅਤੇ ਬਾਕੀ ਜਿਹੜੀ ਆ ਗੁਰੂ ਸਾਹਿਬ ਜੀ ਨੇ ਕਿਰਪਾ ਰਹਿਮਤ ਬਖਸ਼ਿਸ਼ ਕਰਨੀ ਆ। ਆਉਣ ਵਾਲਾ ਸਮਾਂ ਜਿਹੜਾ ਇਹਨਾਂ ਵਾਸਤੇ ਵਧੀਆ ਹੋਵੇ, ਸੋ ਗੁਰੂ ਸਾਹਿਬ ਜੀ ਕਿਰਪਾ ਰਹਿਮਤ ਕਰਨ। ਪਰ ਫਿਰ ਵੀ ਚਲੋ ਪੰਜਾਬ ਦੀ ਧਰਤੀ ਇਹ ਜਿਹੜੀ ਆ, ਇਹ ਚੜ੍ਹਦੀ ਕਲਾ ਵਾਲੇ ਜਿਹੜੇ ਲੋਕ ਨੇ, ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਲੋਕ ਨੇ ਹਮੇਸ਼ਾ ਹੀ। ਬੇਸ਼ੱਕ ਫਸਲਾਂ ਡੁੱਬੀਆਂ ਹੋਈਆਂ ਨੇ, ਘਰ ਡੁੱਬੇ ਹੋਏ ਨੇ, ਪਰ ਫਿਰ ਵੀ ਇਹਨਾਂ ਦੇ ਚਿਹਰੇ ਜਿਹੜੇ ਨੇ ਨਾ, ਉਹ ਉੱਦਾਂ ਹੀ ਖਿੜੇ ਹੋਏ ਨੇ ਅਤੇ ਗੁਰੂ ਸਾਹਿਬ ਦਾ ਫਿਰ ਵੀ ਸ਼ੁਕਰਾਨਾ ਕਰਦੇ ਆ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ, ਭਾਵੇਂ ਦੁੱਖ ਹੋਵੇ ਭਾਵੇਂ ਸੁੱਖ ਹੋਵੇ, ਹਮੇਸ਼ਾ ਹੀ ਸਤਿਗੁਰਾਂ ਦਾ, ਹਮੇਸ਼ਾ ਹੀ ਪਰਮੇਸ਼ਰ ਦਾ ਜਿਹੜਾ ਸ਼ੁਕਰਾਨਾ ਕਰਨਾ ਚਾਹੀਦਾ ਹੈ।
ਤੇ ਲੋਕ ਜਿਹੜੇ ਨੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਲੇ ਲੋਕ ਨੇ, ਚੜ੍ਹਦੀ ਕਲਾ ਵਾਲੇ ਲੋਕ ਨੇ। ਗੁਰੂ ਸਾਹਿਬ ਜੀ ਕਿਰਪਾ ਰਹਿਮਤ ਬਖਸ਼ਿਸ਼ ਕਰਨ। ਇਹ ਤਕਰੀਬਨ ਅਸੀਂ ਤਿੰਨ ਕੁ ਪਿੰਡ ਜਿਹੜੇ ਆ, ਤਿੰਨਾਂ ਕੁ ਪਿੰਡਾਂ ਦੇ ਵਿੱਚ ਗਏ ਸੀ ਅਸੀਂ, ਜਿੰਨਾ ਕੁ ਮਤਲਬ ਜਿਹੜਾ ਸਮਾਨ ਦੀ ਜ਼ਰੂਰਤ ਸੀਗੀ, ਅਤੇ ਬਾਕੀ ਜਿਹੜਾ ਸਮਾਨ ਅੱਗੇ ਵੀ ਜ਼ਰੂਰਤ ਪਏਗੀ, ਗੁਰੂ ਸਾਹਿਬ ਜੀ ਕਿਰਪਾ ਰਹਿਮਤ ਬਖਸ਼ਿਸ਼ ਕਰਨ, ਉਹ ਜਿਹੜਾ ਸਮਾਨ ਆ ਇਹਨਾਂ ਨਗਰਾਂ ਤੱਕ ਪਹੁੰਚਾਇਆ ਜਾਵੇ। ਹੋਰ ਜੇ ਕੋਈ ਡੀਜ਼ਲ ਵਗੈਰਾ ਦੀ ਸੇਵਾ ਕਰਨੀ ਚਾਹੁੰਦਾ ਤਾਂ ਉਹ ਦਾਸਾਂ ਨਾਲ ਸੰਪਰਕ ਕਰ ਸਕਦਾ, ਕਿਉਂਕਿ ਬਹੁਤ ਸਾਰੇ ਜਿਹੜੇ ਪਰਿਵਾਰ ਨੇ ਉਹ ਸੰਪਰਕ ਦੇ ਵਿੱਚ ਨੇ ਅਤੇ ਆਪ ਸੰਗਤਾਂ ਜਿਹੜੀ ਆ ਸੇਵਾ ਕਰ ਸਕਦੇ ਹੋ। ਗੁਰੂ ਸਾਹਿਬ ਜੀ ਦੀ ਕਿਰਪਾ। ਜੇ ਕੋਈ ਨਾਲ ਆਣ ਕੇ ਵੀ ਸੇਵਾ ਕਰਨੀ ਚਾਹੁੰਦਾ, ਐਸੀ ਕੋਈ ਗੱਲ ਨਹੀਂ। ਅਸੀਂ ਤਾਂ ਚਾਹੁੰਦੇ ਵੀ ਤੁਸੀਂ ਆ ਕੇ ਜਿਹੜੀ ਆ ਖੁਦ ਉਹ ਸੇਵਾ ਕਰੋ ਅਤੇ ਖੁਦ ਤੁਹਾਨੂੰ ਵੀ ਫਿਰ ਪਤਾ ਲੱਗ ਜਾਂਦਾ, ਖੁਦ ਆਣ ਕੇ ਸੇਵਾ ਕਰੋ। ਅਤੇ ਬਹੁਤ ਸਾਰੇ ਜਿਹੜੇ ਆ ਖੁਦ ਨਹੀਂ ਪਹੁੰਚ ਸਕਦੇ, ਕਈ ਐਸੇ ਪਿਆਰੇ ਨੇ, ਉਹ ਬਾਹਰੋਂ ਵੀ ਬੜੀ ਸੇਵਾ ਕਰ ਰਹੀਆਂ ਸੰਗਤਾਂ। ਸੋ ਗੁਰੂ ਸਾਹਿਬ ਜੀ ਕਿਰਪਾ ਰਹਿਮਤ ਕਰਨ, ਸਾਰਿਆਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ, ਸਾਰਿਆਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨ। ਸੋ ਇਹ ਜਿਹੜੀਆਂ ਬੇਨਤੀਆਂ ਕੀਤੀਆਂ ਨੇ, ਬੇਨਤੀਆਂ ਪ੍ਰਵਾਨ ਕਰਿਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਬਖਸ਼ਿਸ਼ ਕਰਨ। ਇਹਨਾਂ ਪਰਿਵਾਰਾਂ ਦੀ ਜਿਹੜੀ ਜ਼ਿੰਦਗੀ ਹੈ ਇੱਕ ਹਿਸਾਬ ਦੀ, ਦੁਬਾਰਾ ਤੋਂ ਜਿਹੜੀ ਆ ਸਾਰਾ ਕਾਰੋਬਾਰ ਸ਼ੁਰੂ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਕਰਨ, ਇਹਨਾਂ ਦੇ ਜਿਹੜੇ ਕਾਰੋਬਾਰ ਆ ਉਹ ਦੁਬਾਰਾ ਜਿਹੜੇ ਸ਼ੁਰੂ ਹੋ ਸਕਣ। ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਠੀਕ ਕਰਕੇ ਅਤੇ ਦੁਬਾਰਾ ਇਹ ਜਿਹੜੀ ਆਪਣੀ ਫਸਲ ਆ ਉਹ ਬੀਜ ਸਕਣ। ਆਓ ਸਾਰੇ ਰਲ ਮਿਲ ਕੇ ਇਹਨਾਂ ਦੀ ਆਪਾਂ ਹੈਲਪ ਕਰਨੀ ਹੈ ਜਿੰਨਾ ਵੀ ਹੋ ਸਕੇ। ਗੁਰੂ ਸਾਹਿਬ ਦਾ ਹੁਕਮ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰਸਿੱਖ ਹਮੇਸ਼ਾ ਸਾਰਿਆਂ ਦਾ ਭਲਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।